ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ ਦਸੂਵੇ ਤੋਂ ਟਾਂਡੇ ਨੂੰ ਜਾ ਰਹੀ ਸੀ ਜਿਹੜਾ ਕੋਈ ਪਾਰਸ਼ੇ ਦੇ ਕਰਕੇ ਅ ਸਕੇਟ ਹੁੰਦੀ ਹੋਈ ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ ਮੂਨਕਾਂ ਤੋਂ ਟਰੈਕਟਰ ਆਜ ਆ ਰਿਹਾ ਸੀ ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ ਤੇ ਉਹਦਾ ਜਿਹੜਾ ਮਜ਼ਦੂਰ ਸੀਗਾ ਉਹਦਾ ਡਰਾਈਵਰ ਸੀਗਾ ਪ੍ਰਵਾਸੀ ਸੀਗਾ ਕੋਈ ਸ਼ਾਇਦ ਉਹਦਾ ਨਾਂ ਪਰਸ਼ੋਤਮ ਦੱਸ ਰਿਹਾ ਉਹ ਚਲਾ ਰਿਹਾ ਸੀਗਾ ਔਰ ਉਹ ਦਾਸ ਕਿਡ ਕਰਕੇ ਗੱਡੀ ਇੱਕ ਨਾਲ ਕਾਰ ਸੀਗੀ ਕਾਰ ਵੀ ਮੂਨਕਾਂ ਦੀ ਆ ਇੱਕ ਸਕੂਟਰੀ ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਕਾਜ਼ੁਐਲਟੀ ਹੋਈ ਆ ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ ਉਹਦੀ ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰ ਕ ਬੰਦੇ ਜਿਹੜੇ ਉਹ ਸੀਰੀਅਸ ਇੰਜੜਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ